ਜਿਹੜਾ ਵੀ ਹਿੰਮਤੀ ਬੰਦਾ ਹੈ, ਉਹ ਜਿਹੜਾ ਵੀ ਕੰਮ ਕਰਨਾ ਚਾਹੇ, ਉਸ ਨੂੰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਕਰਕੇ ਆਪਣੇ ਆਰਥਿਕ ਸਥਿਤੀ ਨੂੰ ਪ੍ਰਗਤੀ ਦੀ ਲੀਹਾਂ 'ਤੇ ਲਿਜਾ ਸਕਦਾ ਹੈ, ਘਰ ਦੇ ਮਾਹੌਲ ਨੂੰ ਬਦਲ ਸਕਦਾ ਹੈ। ਅਜਿਹਾ ਹੀ ਕੁਛ ਹੋ ਰਿਹਾ ਹੈ ਅੱਜ ਕੱਲ੍ਹ ਪੰਜਾਬ ਦੇ ਵਿੱਚ ਕਿ ਬੜੀ ਤੇਜ਼ੀ ਨਾਲ ਪ੍ਰਵਾਸ ਹੋ ਰਿਹਾ ਹੈ। ਪੰਜਾਬ ਦੇ ਬੱਚੇ ਪੜ੍ਹ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ। ਉੱਥੇ ਜਾ ਕੇ ਤੇ ਹਰ ਤਰ੍ਹਾਂ ਦਾ ਕੰਮ ਕਰਨ ਲਈ ਤਿਆਰ ਨੇ ਔਰ ਤਰਲੇ ਲੈਂਦੇ ਨੇ ਕਿ ਸਾਨੂੰ ਲੇਬਰ ਦਾ ਕੰਮ ਮਿਲ ਜਾਵੇ, ਪਰ ਅਸੀਂ ਇੱਥੇ ਇਹ ਅਜਿਹਾ ਕੰਮ ਨਹੀਂ ਕਰਦੇ ਕਿਉਂਕਿ ਸਾਡਾ ਨੱਕ ਨਹੀਂ ਰਹਿੰਦਾ। ਵਿਦੇਸ਼ ਵਿੱਚ ਜਾ ਕੇ ਹਰ ਕੰਮ ਕਰਨ ਨੂੰ ਤਿਆਰ ਹਾਂ, ਪਰ ਇੱਥੇ ਆਪਣੇ ਘਰ 'ਚ ਰਹਿ ਕੇ ਕਰਕੇ ਰਾਜੀ ਨਹੀਂ, ਜਦ ਕਿ ਇੱਥੇ ਜ਼ਿਆਦਾਤਰ ਮਾਪਿਆਂ ਦੇ ਬਣੇ ਹੋਏ ਘਰ ਨੇ ਜਿਨ੍ਹਾਂ ਦੇ ਵਿੱਚ ਰਹਿੰਦੇ ਨੇ, ਕੋਈ ਕਿਸ਼ਤ ਨਹੀਂ ਦੇਣੀ। ਫਿਰ ਵੀ ਇੱਕ ਬਹੁਤ ਵੱਡੀ ਹਰੇਕ ਨੌਜਵਾਨ ਦੀ ਲੋਰ ਲੱਗੀ ਹੋਈ ਹੈ ਕਿ ਮੈਂ ਜਲਦੀ ਹੀ ਉੱਡ ਕੇ ਬਾਹਰਲੇ ਮੁਲਕ ਵਿੱਚ ਚਲਾ ਜਾਵਾਂ ਅਤੇ ਪਿੱਛੇ ਘਰਾਂ ਦੇ ਘਰ ਇੱਥੇ ਖਾਲੀ ਹੋਈ ਜਾ ਰਹੇ ਨੇ। ਪਰ ਉਹਨਾਂ ਦੇ ਜਾਣ ਕਰਕੇ ਇੱਥੇ ਜਿੱਥੇ ਪੰਜਾਬੀਆਂ ਦੀ ਗਿਣਤੀ ਬੜੀ ਤੇਜ਼ੀ ਦੇ ਨਾਲ ਨੌਜਵਾਨਾਂ ਦੀ ਘਟਦੀ ਜਾ ਰਹੀ ਹੈ, ਉੱਥੇ ਭਾਰਤ ਵਿੱਚੋਂ ਹੀ ਦੂਸਰੇ ਸਟੇਟਾਂ ਦੇ ਯੂਪੀ ਬਿਹਾਰ ਤੋਂ ਬਹੁਤ ਹੀ ਤੇਜ਼ੀ ਦੇ ਨਾਲ ਪ੍ਰਵਾਸ ਹੋ ਰਿਹਾ ਹੈ ਪੰਜਾਬ ਦੇ ਵਿੱਚ।
दोनों में ज़्यादा लगे ना के लगाई है ना बा।
ਔਰ ਕੋਈ ਵੀ ਕੰਮ ਨਹੀਂ ਜਿੱਥੇ ਹੌਲੀ ਹੌਲੀ ਪ੍ਰਵਾਸੀ ਕਬਜ਼ਾ ਨਹੀਂ ਕਰੀ ਜਾ ਰਹੇ। ਅਜਿਹਾ ਹੀ ਇੱਕ ਇਹ ਰਾਮੂ ਨਾਂ ਦਾ ਵਿਅਕਤੀ ਹੈ ਜੋ ਬਿਹਾਰ ਦੇ ਵਿੱਚੋਂ ਥੋੜ੍ਹੀ ਦੇਰ ਪਹਿਲਾਂ ਪੰਜਾਬ ਦੇ ਵਿੱਚ ਸ਼ਿਫਟ ਕੀਤਾ ਔਰ ਇੱਥੇ ਆਣ ਕੇ ਸਭ ਤੋਂ ਪਹਿਲਾਂ ਉਹਨੇ ਸਬਜ਼ੀ ਵੇਚਣ ਦਾ ਕੰਮ ਕੀਤਾ ਸਾਈਕਲ 'ਤੇ। ਉਸ ਤੋਂ ਬਾਅਦ ਉਹਨੇ ਇੱਕ ਛੋਟੀ ਜਿਹੀ ਰੇਹੜੀ ਬਣਾ ਲਈ ਜਿਹਦੇ ਉੱਤੇ ਸਬਜ਼ੀਆਂ ਲੈ ਕੇ ਰੱਖ ਕੇ ਗਲੀ ਗਲੀ ਹੋਕਾ ਦੇਣਾ ਔਰ ਉਸ ਤੋਂ ਬਾਅਦ ਸਵੇਰੇ ਸ਼ਾਮ ਨੂੰ ਨਵੀਂ ਸਬਜ਼ੀ ਲੈ ਕੇ ਆਉਣਾ, ਸ਼ਾਮ ਤੱਕ ਖਾਲੀ ਕਰ ਦੇਣੀ ਰੇਹੜੀ। ਕਾਫੀ ਮਿਹਨਤ ਦਾ ਕੰਮ, ਸਾਰਾ ਦਿਨ ਘੁੰਮਣ ਦਾ ਕੰਮ। ਉਹ ਗਲੀ ਗਲੀ ਫਿਰਨ ਦੇ ਨਾਲ ਇਸ ਰਾਮੂ ਦੀ ਵਾਕਫੀਅਤ ਹੋ ਗਈ ਹਰ ਗਲੀ ਦੇ ਵਿਅਕਤੀਆਂ ਨਾਲ, ਜਿਹਦੇ ਨਾਲ ਇਹਦਾ ਵਿਸ਼ਵਾਸ ਵੀ ਬਣ ਗਿਆ। ਔਰ ਜਦੋਂ ਇਸ ਰਾਮੂ ਨੇ ਦੇਖਿਆ ਵੀ ਮੈਂ ਸਵੇਰੇ ਪਹਿਲਾਂ ਜਾਂਦਾ, ਸਬਜ਼ੀ ਲੈ ਕੇ ਆਉਂਦਾ, ਲਿਆ ਕੇ ਫਿਰ ਉਹਨੂੰ ਮੈਂ ਵੇਚਦਾ, ਫਿਰ ਮੇਰੀ ਦਿਹਾੜੀ ਪੈਂਦੀ ਹੈ ਅਤੇ ਮੈਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦਾ, ਪਰ ਬਹੁਤਿਆਂ ਘਰਾਂ ਦੇ ਅੱਗੇ ਲੋਕਾਂ ਨੇ ਗਰੀਨ ਬੈਲਟ ਦੇ ਵਿੱਚ ਬੂਟੇ ਲਗਾਏ ਹੋਏ ਨੇ।
ਇਹਨੇ ਹੌਲੀ ਹੌਲੀ ਆਪਣਾ ਹੱਥ ਜਿਹੜਾ ਵੈ ਮਾਲੀ ਦੇ ਕੰਮ ਵੱਲ ਵਧਾਉਣਾ ਚਾਲੂ ਕਰ ਦਿੱਤਾ, ਕਿਉਂਕਿ ਮਾਲੀ ਦਾ ਕੰਮ ਇੱਕ ਅਜਿਹਾ ਕੰਮ ਹੈ ਜਿਹਦੇ ਵਿੱਚ ਸਿਰਫ ਤੁਹਾਨੂੰ ਆਪਣੀ ਫਿਜ਼ੀਕਲੀ ਦੇਣ ਦੇਣੀ ਪੈਂਦੀ ਹੈ, ਟਾਈਮ ਦੇਣਾ ਪੈਂਦਾ ਹੈ। ਉਹਦੇ ਵਿੱਚ ਤੁਹਾਡੀ ਲਾਗਤ ਲੱਗਦੀ ਹੀ ਨਹੀਂ। ਜੇ ਤੁਸੀਂ ਕਿਸੇ ਦਾ ਕੋਈ ਲਿਆ ਕੇ ਪੌਦਾ ਲਾਉਣਾ, ਬੂਟਾ ਲਾਉਣਾ, ਅਤੇ ਉਹ ਵੀ ਜਾਂ ਤਾਂ ਕਿਸੇ ਹੋਰ ਕਿਤੇ ਪਾਰਕ ਦੇ ਵਿੱਚੋਂ ਜਾਂ ਕਿਸੇ ਵਿਹੜੇ 'ਚੋਂ ਜਿਹੜਾ ਫਾਲਤੂ ਉਹ ਪੱਟ ਕੇ ਲਿਆ ਕੇ ਦੂਸਰੇ ਦੇ ਲਾ ਦੇਣਾ, ਜਾਂ ਨਰਸਰੀ 'ਚੋਂ ਲੈ ਕੇ ਆਉਣਾ ਹੈ ਅਤੇ ਉਸ ਦੀ ਵੀ ਕੀਮਤ ਉਹਨੇ ਜਾਂ ਪਹਿਲਾਂ ਵਸੂਲ ਕਰ ਲੈਣੀ ਜਾਂ ਲਾ ਕੇ ਉਸ ਤੋਂ ਬਾਅਦ ਵਸੂਲ ਕਰ ਦੇਣੀ। ਹੁਣ ਰਾਮੂ ਸਬਜ਼ੀ ਵੇਚਣ ਦਾ ਕੰਮ ਬਿਲਕੁਲ ਬੰਦ ਕਰ ਚੁੱਕਾ ਹੈ ਔਰ ਇਸ ਵੇਲੇ ਇਹ ਸਿਰਫ ਅਤੇ ਸਿਰਫ ਮਾਲੀ ਦਾ ਕੰਮ ਕਰ ਰਿਹਾ। ਇਹਨੇ ਉਹਦੇ ਲਈ ਇੱਕ ਰੰਬੀ ਰੱਖੀ ਹੈ, ਝਾੜੂ ਵੀ ਸਫਾਈ ਕਰਨ ਦੇ ਲਈ ਘਰ ਵਾਲਿਆਂ ਦਾ ਹੀ ਲੈ ਲੈਂਦਾ ਹੈ ਔਰ ਬਹੁਤੀ ਵਾਰੀ ਤਾਂ ਬੂਟੇ ਮੁੱਲ ਲਿਆਉਣ ਦੀ ਲੋੜ ਨਹੀਂ ਇਹਨੂੰ ਪੈਂਦੀ। ਉੱਥੋਂ ਆਸੇ ਪਾਸਿਓਂ ਹੀ ਦੂਸਰਿਆਂ ਦੇ ਘਰਾਂ ਦੇ ਅੱਗੋਂ ਕਾਂਟ ਛਾਂਟ ਕਰਦੇ ਸਮੇਂ ਜਿਹੜੇ ਬੂਟੇ ਹੁੰਦੇ ਨੇ, ਉਹਨਾਂ ਨੂੰ ਲਿਆ ਕੇ ਇਹ ਲਗਾ ਦਿੰਦਾ ਹੈ ਔਰ ਬਹੁਤ ਅੱਛਾ ਕਾਮਯਾਬ ਹੈ। ਕਿਸੇ ਕੋਲੋਂ ਤਿੰਨ ਸੌ ਲੈ ਰਿਹਾ ਹੈ, ਕਿਸੇ ਕੋਲ ਪੰਜ ਸੌ ਲੈ ਰਿਹਾ ਹੈ, ਕਿਸੇ ਕੋਲ ਅੱਠ ਸੌ ਲੈ ਰਿਹਾ ਹੈ। ਜਿੱਦਾਂ ਦਾ ਕਿਸੇ ਦਾ ਕੋਈ ਪਾਰਕ ਹੈ, ਉੱਦਾਂ ਦੇ ਉਹਦੇ ਕੋਲੋਂ ਪੈਸੇ ਲੈਂਦਾ। ਕਿਸੇ ਘਰਾਂ 'ਚ ਹਫ਼ਤੇ 'ਚ ਤਿੰਨ ਦਿਨ ਜਾਂਦਾ ਅਤੇ ਕਿਸੇ ਦੇ ਘਰਾਂ ਦੇ ਵਿੱਚ ਹਫ਼ਤੇ ਦੇ ਇੱਕ ਦਿਨ ਹੀ ਜਾਂਦਾ। ਜਿੰਨਾ ਕੁ ਪਾਰਕ ਹੈ, ਉਨੀ ਕੁ ਉਹਦੇ ਕੋਲੋਂ ਮਿਹਨਤ ਵਸੂਲ ਕਰਦਾ ਹੈ। ਇਹ ਇੱਕ ਪ੍ਰੇਰਨਾ ਸਰੋਤ ਹੈ, ਕਿਉਂਕਿ ਜਿਹੜੇ ਹੋਰ ਨੌਜਵਾਨ ਨੇ ਉਹਨਾਂ ਸਾਰਿਆਂ ਨੂੰ ਚਾਹੀਦਾ ਹੈ ਕਿ ਅਜਿਹੇ ਕੰਮ ਚਾਲੂ ਕਰਨ ਜਿਹਦੇ ਨਾਲ ਲਾਗਤ ਵੀ ਘੱਟ ਹੋਵੇ ਅਤੇ ਘਰ ਦਾ ਕੰਮ ਵੀ ਚੱਲ ਸਕਦਾ ਹੋਵੇ, ਰੋਜੀ ਰੋਟੀ ਦਾ ਸਾਧਨ ਬਣਿਆ ਰਹੇ। ਇਹਦੇ ਵਿੱਚ ਰਾਮੂ ਨੂੰ ਕਮਾਈ ਵੀ ਵੱਧ ਹੋ ਰਹੀ ਹੈ, ਲੇਬਰ ਵੀ ਘੱਟ ਲਾਉਣੀ ਪੈ ਰਹੀ ਹੈ ਅਤੇ ਇਹਨੂੰ ਕੋਈ ਆਪਣੇ ਕੋਲੋਂ ਰਾਸ ਪਾਉਣ ਦੇ ਲਈ ਜਾਂ ਸੌਦਾ ਪਾਉਣ ਦੇ ਲਈ ਪੈਸੇ ਵੀ ਖਰਚਣ ਦੀ ਲੋੜ ਨਹੀਂ ਪੈਂਦੀ। ਅਤੇ ਸ਼ਾਬਾਸ਼ ਹੈ ਰਾਮੂ ਦੇ ਉੱਦਮ ਨੂੰ ਅਤੇ ਇਸ ਰਾਮੂ ਤੋਂ ਸੇਧ ਲੈ ਕੇ ਸਾਰਿਆਂ ਨੂੰ ਆਪਣੇ ਨੱਕ ਦੀ ਨਾ ਪਰਵਾਹ ਕਰਦੇ ਹੋਏ ਵੀ ਅਜਿਹੇ ਕੰਮ ਕਰਨੇ ਚਾਹੀਦੇ ਨੇ ਜਿਹਦੇ 'ਚ ਕੋਈ ਘਾਟੇ ਵਾਲੀ ਗੱਲ ਨਹੀਂ।